ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਜੀ ਜੋ ਪੰਚਾਇਤਾਂ ਨੂੰ ਪਿੰਡਾਂ ਦੇ ਵਿੱਚ ਪ੍ਰੋਬਲਮ ਆਉਂਦੀਆਂ ਪਿੰਡਾਂ ਨੂੰ ਚੰਗਾ ਬਣਾਉਣ ਦੇ ਵਿੱਚ। ਜਿਸ ਤਰ੍ਹਾਂ ਪਿੰਡ ਕੱਖਾਂ ਵਾਲੀ ਦੀ ਪੰਚਾਇਤ ਵੱਲੋਂ ਤੁਸੀਂ ਦੇਖ ਰਹੇ ਹੋ ਜੀ, ਇਹ ਬੂਟੇ ਲਗਾਏ ਜਾ ਰਹੇ ਆ ਸੜਕਾਂ ਦੇ ਉੱਤੇ। ਤੇ ਇੱਕ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਜਿਸ ਦੇ ਵਿੱਚ 15 ਫੁੱਟ ਦੀ ਸੜਕ ਆ ਤੇ ਰੂੜੀਆਂ 10-10 ਫੁੱਟ ਦੇ ਉੱਤੇ ਰੂੜੀਆਂ ਸੜਕ ਤੇ ਚੜ੍ਹੀਆਂ ਪਈਆਂ ਤੇ 5-7 ਫੁੱਟ ਜਿਹੜੀ ਬਾਕੀ ਸੜਕ ਆ ਜਿਹੜੀ ਖਾਲੀ ਆ। ਇਹ ਰੂੜੀਆਂ ਪਿੱਛੇ ਜਗ੍ਹਾ ਵੀ ਹੁੰਦੀ ਆ, ਪਰ ਆਪਣੀ ਸੋਚ ਸਮਝ ਨਹੀਂ ਕਿ ਅਸੀਂ ਕਿਸੇ ਦੇ ਰਾਹ ਦੇ ਵਿੱਚ ਜੇ ਰੋੜੇ ਰੱਖਾਂਗੇ, ਰਾਹ ਬੰਦ ਕਰਾਂਗੇ, ਲੋਕਾਂ ਨੂੰ ਪਰੇਸ਼ਾਨੀ ਦੇਵਾਂਗੇ ਤੇ ਸਾਡਾ ਭਵਿੱਖ, ਸਾਡਾ ਫਿਊਚਰ ਚੰਗਾ ਨਹੀਂ ਹੋਵੇਗਾ। ਸੋ ਜਿੱਥੇ ਵੀ ਇੱਦਾਂ ਦੇ ਲੋਕ ਨੇ ਜੋ ਰੂੜੀਆਂ ਸੜਕਾਂ ਦੇ ਉੱਤੇ ਲਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਪਿੱਛੇ ਹਟਵੀਆਂ ਰੂੜੀਆਂ ਲਾਇਆ ਕਰੋ, ਪਿੰਡਾਂ ਨੂੰ ਸੋਹਣਾ ਬਣਾਉਣ ਦੇ ਵਿੱਚ ਸਹਿਯੋਗ ਕਰੋ। ਪਿੰਡਾਂ ਦੇ ਵਿੱਚ ਆਪਾਂ ਹੀ ਸਾਰਿਆਂ ਨੇ ਰਲ ਮਿਲ ਕੇ ਰਹਿਣਾ। ਇੱਦਾਂ ਜੇ ਜਿਸ ਤਰ੍ਹਾਂ ਅਸੀਂ ਬੂਟੇ ਲਾ ਰਹੇ ਹਾਂ ਪੰਚਾਇਤ ਵੱਲੋਂ, ਜੇਕਰ ਬੂਟੇ ਲੱਗ ਜਾਣ ਇੱਦਾਂ ਟਰੀ ਗਾਰਡ ਲਾਉਣੇ ਨਾਲ ਕੇ ਬੂਟੇ ਤਿਆਰ ਹੋ ਜਾਣ, ਪਿੰਡ ਹਰਿਆ ਭਰਿਆ ਹੋਵੇਗਾ ਅਤੇ ਤੁਹਾਡਾ ਜੀਵਨ ਵੀ ਚੰਗਾ ਹੋਵੇਗਾ, ਆਉਣ ਵਾਲਾ ਤੁਹਾਡੇ ਬੱਚਿਆਂ ਦਾ ਭਵਿੱਖ ਵੀ ਚੰਗਾ ਹੋਵੇਗਾ। ਸੋ ਪੰਚਾਇਤਾਂ ਦਾ ਸਹਿਯੋਗ ਦਿਓ। ਸੋ ਆਪਾਂ ਸਾਰੇ ਸੋਚ ਬਦਲੀਏ, ਚੰਗੀ ਸੋਚ ਨਾਲ ਹੀ ਪਿੰਡ ਦਾ ਵਿਕਾਸ ਹੋਵੇਗਾ ਅਤੇ ਪਿੰਡ ਸੋਹਣਾ ਹੋਵੇਗਾ। ਸੋ ਸਾਰੇ ਆਪਾਂ ਸੋਚ ਬਦਲੀਏ ਅਤੇ ਪਿੰਡ ਨੂੰ ਚੰਗਾ ਬਣਾਉਣ ਵਿੱਚ, ਸਾਰੇ ਪਿੰਡਾਂ ਨੂੰ ਹੀ ਚੰਗਾ ਬਣਾਉਣ ਵਿੱਚ ਸਹਿਯੋਗ ਕਰੀਏ। ਧੰਨਵਾਦ।